ਸ਼੍ਰੀ ਮੁਕਤਸਰ ਸਾਹਿਬ ਦੇ ਮੰਡੀ ਬਰੀਵਾਲਾ ਵਿਖੇ ਮੰਦਰ ਦੇ ਅੰਦਰ ਡੀਜੇ ਲਾ ਕੇ ਮਹਿਲਾਵਾਂ ਨੇ ਪੰਜਾਬੀ ਗੀਤਾਂ ਤੇ ਡਾਂਸ ਕੀਤਾ ਹੈ, ਜਿਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਨੇ ਇਸ ਤੇ ਨੋਟਿਸ ਲਿਆ। ਹਾਲਾਂਕਿ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤਾਂ ਮੰਡੀ ਬਰੀਵਾਲਾ ਦੇ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਧਾਰਮਿਕ ਸਰੂਪਾਂ ਦੇ ਸਾਹਮਣੇ ਪੰਜਾਬੀ ਗੀਤਾਂ ਤੇ ਡਾਂਸ ਕੀਤਾ ਗਿਆ। ਮੰਦਿਰ ਦੇ ਵਿੱਚ ਦਰਅਸਲ ਮਹਿਲਾਵਾਂ ਦੇ ਵੱਲੋਂ ਤੀਆਂ ਮਨਾਈਆਂ ਜਾ ਰਹੀਆਂ ਸੀ। ਇਸ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵੱਲੋਂ ਇਸ ਤੇ ਰੋਸ ਜ਼ਾਹਰ ਕੀਤਾ ਗਿਆ। ਇਤਰਾਜ਼ ਪ੍ਰਗਟ ਕਰਦਿਆਂ ਉਹਨਾਂ ਇਸ ਤੇ ਕਾਰਵਾਈ ਦੀ ਮੰਗ ਕੀਤੀ ਹੈ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਬਾਕੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਇਹ ਸਨਾਤਨ ਧਰਮ ਲਈ, ਖਾਸ ਕਰਕੇ ਹਿੰਦੂ ਧਰਮ ਲਈ ਜਾਂ ਧਰਮ ਦੇ ਲਈ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਮੈਂ ਇਸ ਵਿਸ਼ੇ ਵਿੱਚ ਉਹਨਾਂ ਦੇ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ ਤੇ ਪ੍ਰਧਾਨ ਜੀ ਕਹਿੰਦੇ ਵੀ ਮੇਰੀ ਨੌਲੇਜ 'ਚ ਤਾਂ ਇਹ ਗੱਲ ਆਈ ਨਹੀਂ ਤੇ ਮੈਨੂੰ ਤਾਂ ਇਹਦਾ ਕੱਲ੍ਹ ਪਤਾ ਲੱਗਿਆ ਤੇ ਮੈਂ ਗੱਲ ਕੀਤੀ ਹੈ ਤੇ ਮੈਂ ਡਾਂਟ ਫਟਕਾਰ ਵੀ ਕੀਤੀ ਹੈ। ਉਸ ਤੋਂ ਬਾਅਦ ਮੈਂ ਪੰਡਤ ਜੀ ਨਾਲ ਗੱਲ ਕੀਤੀ ਫੋਨ ਤੇ, ਤੇ ਪੰਡਤ ਜੀ ਕਹਿੰਦੇ ਵੀ ਮੈਂ ਤਾਂ ਉਸ ਦਿਨ ਉੱਥੇ ਹੈ ਨਹੀਂ ਸੀ ਤੇ ਬਾਕੀ ਗੱਲ ਆ ਵੀ ਜੋ ਵੀ ਪ੍ਰੋਗਰਾਮ ਕੀਤੇ ਜਾਂਦੇ ਆ ਇਸ ਤਰ੍ਹਾਂ ਮਹਿਲਾ ਮੰਡਲ ਬਣੀਓ, ਉਹਨਾਂ ਨੇ ਕਦੇ ਸਾਨੂੰ ਪੁੱਛਿਆ ਨਹੀਂ ਵੀ ਅਸੀਂ ਕੀ ਪ੍ਰੋਗਰਾਮ ਕਰਨਾ। ਤੇ ਜਿਹੜੀ ਖਾਸ ਗੱਲ ਇਹ ਹੈ ਵੀ ਮੈਂ ਉਸ ਦਿਨ ਉੱਥੇ ਹੈ ਨਹੀਂ ਸੀ, ਮੇਰੀ ਗੈਰਹਾਜ਼ਰੀ ਦੇ ਵਿੱਚ ਇਹ ਪ੍ਰੋਗਰਾਮ ਹੋਇਆ। ਤੇ ਬਾਕੀ ਇਹਦੀ ਜਿਹੜੀ ਸਹੀ ਪ੍ਰਤੀਕਿਰਿਆ ਉਹਦਾ ਉੱਥੋਂ ਦੀ ਮੈਨੇਜਮੈਂਟ ਜਾਂ ਉੱਥੋਂ ਦੇ ਪੁਜਾਰੀ ਜੀ ਦੇ ਸਕਦੇ ਆ ਜੀ।
ਤੁਹਾਨੂੰ ਕੀ ਲੱਗਦਾ, ਕੌਣ ਜ਼ਿੰਮੇਵਾਰ ਹੋ ਸਕਦਾ ਇਸ ਤਰ੍ਹਾਂ ਜਿਹੜੇ ਸਨਾਤਨ ਧਰਮ ਦੇ?
ਜੇ ਇਸ ਦਾ ਜ਼ਿੰਮੇਦਾਰ ਹੈ, ਦੇਖੋ ਜੀ, ਪੁਜਾਰੀ ਜੀ ਤੇ ਪ੍ਰਧਾਨ ਜੀ ਦੀ ਜ਼ਿੰਮੇਵਾਰੀ ਬਣਦੀ ਆ। ਬਾਕੀ ਪੁਜਾਰੀ ਜੀ ਕਹਿ ਰਹੇ ਆ ਵੀ ਜਿਹੜੀ ਉੱਥੋਂ ਦੀ ਮਹਿਲਾ ਮੰਡਲ ਹੈਗੀ ਆ, ਇਹ ਪ੍ਰੋਗਰਾਮ ਉਹਨਾਂ ਬਾਰੇ ਉਹਨਾਂ ਨੇ ਕੀਤਾ। ਇਹ ਜਾਣਕਾਰੀ ਸਹੀ ਤਾਂ ਉਹ ਦੇ ਸਕਦੇ। ਜੇ ਪੁਜਾਰੀ ਜੀ ਹੈ ਨਹੀਂ ਉੱਥੇ ਤਾਂ ਕਿਹਨਾਂ ਦੀ ਇਜਾਜ਼ਤ ਲੈ ਕੇ ਕੀਤਾ, ਕੀ ਕਿਸ ਤਰ੍ਹਾਂ ਪ੍ਰੋਗਰਾਮ ਹੋਇਆ, ਇਹ ਉਹ ਦੱਸ ਸਕਦੇ ਜ਼ਿਆਦਾ ਜੀ।
ਇਹੋ ਜਿਹੀ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਤੁਹਾਨੂੰ ਲੱਗਦਾ, ਇਹੋ ਜਿਹੀਆਂ ਜਿਹੜੀ ਘਟਨਾਵਾਂ ਹੁੰਦੀਆਂ?
ਦੇਖੋ, ਜਿਨ੍ਹਾਂ ਨੇ ਵੀ ਇਹ ਪ੍ਰੋਗਰਾਮ ਕੀਤਾ, ਅਣਜਾਣੇ ਜਾਣੇ ਦੇ ਵਿੱਚ ਹੋਇਆ ਤਾਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਇਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਇਹ ਕੱਲ ਸ਼ਾਮ ਨੂੰ ਮੇਰੇ ਕੋਲੇ ਵੀਡੀਓ ਆਈ ਸੀ ਕਿ ਮੰਦਰ ਬਰੀਵਾਲਾ ਦੇ ਵਿੱਚ ਦੁਰਗਾ ਮੰਦਰ ਜਿਹੜਾ ਹੈ ਉੱਥੇ, ਉਹਦੇ ਵਿੱਚ ਇੱਦਾਂ ਡੀਜੇ ਲਾ ਕੇ ਤੇ ਮਹਿਲਾਵਾਂ ਜਿਹੜੀਆਂ ਆਮ ਗਾਣਿਆਂ ਦੇ ਉੱਤੇ ਡਾਂਸ ਕਰ ਰਹੀਆਂ। ਬਹੁਤ ਹੀ ਮੰਦਭਾਗੀ ਘਟਨਾ। ਹਿੰਦੂ ਧਰਮ ਦੀ ਇਹ ਬੇਅਦਬੀ ਕਰਨ ਵਾਲੇ ਹਿੰਦੂ ਖੁਦ ਨੇ। ਅਜਿਹਾ ਕੰਮ ਨਹੀਂ ਹੋਣਾ ਚਾਹੀਦਾ। ਇਸ ਦੇ ਵਾਸਤੇ ਮੰਦਰ ਕਮੇਟੀ ਜਿਹੜੀ ਹੈ ਜਾਂ ਉੱਥੋਂ ਦਾ ਜਿਹੜਾ ਬ੍ਰਾਹਮਣ ਹੈ ਮੰਦਰ ਕਮੇਟੀ ਦਾ, ਮੰਦਰ ਦਾ, ਉਹ ਜ਼ਿੰਮੇਵਾਰ ਨੇ। ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਜੇ ਉਹਨਾਂ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਨਾ ਲਿਆ ਤਾਂ ਅਸੀਂ ਬ੍ਰਾਹਮਣ ਸਭਾ ਵੱਲੋਂ ਮੰਦਰ ਕਮੇਟੀ ਦੇ ਖਿਲਾਫ ਐਕਸ਼ਨ ਲਵਾਂਗੇ ਔਰ ਬਕਾਇਦਾ ਜੇ ਕਿਤੇ ਸਾਨੂੰ FIR ਦਰਜ ਕਰਾਉਣੀ ਪਈ ਬੇਅਦਬੀ ਦੀ ਤਾਂ ਅਸੀਂ ਉਹ ਵੀ ਕਰਾਵਾਂਗੇ। ਇਹ ਸਾਰਾ ਕੰਮ ਜਿਹੜਾ ਹੈ, ਇਹ ਬਹੁਤ ਗਲਤ ਹੋਇਆ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੀ ਜਗਰਾਤਿਆਂ ਦੇ ਵਿੱਚ ਭੇਟਾਂ ਦੇ ਉੱਤੇ ਵੀ ਡਾਂਸ ਕਰਦੇ ਆ, ਉਹ ਵੀ ਨਾ ਹੋਵੇ, ਪਰ ਇੱਥੇ ਦਾ ਸ਼ਰੇਆਮ ਮੰਦਰ ਦੇ ਹਾਲ ਦੇ ਵਿੱਚ ਸ਼ਰੇਆਮ ਹੀ ਡੀਜੇ ਲਾ ਕੇ ਔਰ ਐ ਲੱਗਦਾ ਹੈ ਜਿਵੇਂ ਕਿਸੇ ਵਿਆਹ ਦੇ ਉੱਤੇ ਗਿੱਧਾ ਪਈ ਜਾਂਦਾ, ਭੰਗੜਾ ਪਈ ਜਾਂਦਾ ਹੈ ਔਰ ਅਸ਼ਲੀਲ ਡਾਂਸ ਕਿਸੇ ਤਰ੍ਹਾਂ ਦੇ ਵਿੱਚ ਉਹ ਵੀ ਹੈ, ਵਧੀਆ ਡਰੈਸਾਂ ਪਾ ਕੇ ਐਂ ਲੱਗਦਾ ਹੈ ਵੀ ਉਹ ਜਿਵੇਂ ਉੱਥੇ ਡਾਂਸ ਹੀ ਕਰਨ ਆਏ ਸੀ, ਕੋਈ ਪ੍ਰਭੂ ਦਾ ਸਿਮਰਨ ਕਰਨ ਨਹੀਂ ਆਏ ਸੀ। ਇਸ ਲਈ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਪ੍ਰਬੰਧਕੀ ਕਮੇਟੀ ਨੂੰ ਲੈਣਾ ਚਾਹੀਦਾ ਹੈ, ਨਹੀਂ ਤਾਂ ਅਸੀਂ ਪ੍ਰਬੰਧਕੀ ਕਮੇਟੀ ਦੇ ਖਿਲਾਫ ਜਿਹੜੀ ਹੈ ਉਹ ਆਵਾਜ਼ ਉਠਾਵਾਂਗੇ।